ਅ, ਤੇ ਅ, ਅ, ਜਿਹੜੀ ਜੋਤੀ ਦੀ ਜਿਹੜੀ ਮੌਤ ਹੋਈ ਆ, ਉਹ ਕੌਣ ਲੱਗਦੀ ਸੀ ਤੁਹਾਡੀ?
ਉਹ ਸਰ ਮੇਰੀ ਛੋਟੀ ਭੈਣ ਸੀ।
ਤੇ ਇਹ ਕੀ ਮਾਮਲਾ ਕੀ ਹੈ ਇਹ?
ਪਤਾ ਨਹੀਂ ਸਰ, ਪਤਾ ਨਹੀਂ ਲੱਗ ਰਿਹਾ ਹਾਲੇ ਕੀ ਮਾਮਲਾ ਹੈ ਕੀ ਨਹੀਂ।
ਠੀਕ ਹੈ, ਫਿਰ ਅ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਸਾਨੂੰ ਤਾਂ ਸਰ ਇੱਥੋਂ ਮੈਡਮ ਦਾ ਫੋਨ ਆਇਆ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੁੜੀ ਦੀ ਲਾਸ਼ ਮਿਲੀ ਆ, ਜੋਤੀ ਨਾਮ, ਉਹਦੇ ਗੁੱਟ 'ਤੇ ਨਾਮ ਲਿਖਿਆ ਜਸਬੀਰ, ਅਤੇ ਇੱਦਾਂ ਨਿਸ਼ਾਨੀ ਆ ਕੋਈ, ਅਤੇ ਇੱਦਾਂ ਹੀ ਤੁਹਾਡੀ ਕੁੜੀ ਆ?
ਹਾਂ। ਹਾਂ।
ਅਸੀਂ ਆਖਿਆ ਹਾਂਜੀ, ਅਤੇ ਫਿਰ ਸਾਨੂੰ ਉਹਨਾਂ ਨੇ ਇੱਥੇ ਬੁਲਾਇਆ, ਫਿਰ ਅਸੀਂ ਇੱਥੇ ਆਏ, ਫਿਰ ਦੇਖਿਆ ਅਤੇ ਸਾਡੀ ਕੁੜੀ ਸੀ।
ਇਹ ਤੁਹਾਨੂੰ ਅੱਜ ਪਤਾ ਲੱਗਾ?
ਨਹੀਂ, ਸਾਨੂੰ ਕੱਲ੍ਹ ਪਤਾ ਲੱਗਾ ਸਰ।
ਕੱਲ ਪਤਾ ਲੱਗ ਗਿਆ ਸੀਗਾ। ਤੇ ਇੱਕ ਅ, ਕੋਈ ਘਰੋਂ ਲੜ ਕੇ ਗਈ ਸੀ ਕਿ ਕਦੋਂ ਦੀ ਘਰੋਂ ਕਦੋਂ ਦੀ ਨਿਕਲੀ ਹੋਈ ਸੀ?
ਹਾਂਜੀ। ਨਹੀਂ ਸਰ। ਘਰੋਂ ਦੀ ਸਰ ਸ਼ੁੱਕਰਵਾਰ ਗਈ ਸੀ।
ਅ, ਸ਼ੁੱਕਰਵਾਰ।
ਦਸ ਤਰੀਕ ਨੂੰ।
ਦਸ ਤਰੀਕ ਨੂੰ। ਤੇ ਅ, ਜ- ਵਿਆਹੀ ਹੋਈ ਸੀ?
ਹਾਂਜੀ ਸਰ। ਇੱਕ ਸਹੁਰੇ ਇਹਦੇ ਰਸੂਲਪੁਰ ਕਲਾਂ ਡੱਡੂਆਂ।
ਤੇ ਸਹੁਰੇ ਕਿੱਥੇ ਸੀਗੇ? ਠੀਕ ਹੈ। ਤੇ ਹੁਣ ਜੇ ਆਪਾਂ ਗੱਲ ਕਰੀਏ ਤੇ ਅ, ਘਰ ਵਾਲਾ ਕਿੱਥੇ?
ਘਰ ਵਾਲਾ ਸਰ ਨਾਲ ਹੀ ਆ।
ਅੱਛਾ, ਨਾਲ ਹੀ ਆ।
ਹਾਂਜੀ, ਇੱਥੇ ਆਇਆ ਦਾ, ਬਾਹਰ ਗਏ ਮਾੜਾ ਜਿਹਾ।
ਠੀਕ। ਤੇ ਤੁਹਾਨੂੰ ਕਿਸੇ ਦਾ ਸ਼ੱਕ?
ਨਹੀਂ ਸਰ।
ਪਰ ਕੀ ਐਸ ਇਹੋ ਜਿਹੀ ਰੰਜਿਸ਼ ਹੋ- ਹੋਣੀ ਹੈ ਕਿ ਕਿਸੇ ਨੇ ਕਤਲ ਕਰਤਾ?
ਪਤਾ ਨਹੀਂ ਸਰ।
ਕੋਈ ਨਸ਼ੇ ਵਗੈਰਾ ਦੀ ਆਦੀ ਤਾਂ ਨਹੀਂ ਸੀ, ਕੋਈ ਨਸ਼ਾ ਨੁਸ਼ਾ ਕਰਦੀ ਹੋਵੇ?
ਨਹੀਂ ਸਰ।
ਹੂੰ।
ਨਸ਼ਾ ਤਾਂ ਨਹੀਂ ਕੋਈ ਵੀ ਕਰਦੀ ਸੀ।
ਇਹ ਕਿਸੇ ਦਾ ਸ਼ੱਕ ਤੁਹਾਨੂੰ?
ਨਹੀਂ ਸਰ।
ਹੁਣ ਮੰਗ ਕੀ ਕਰਦੇ ਹੋ?
ਬਸ ਇਹੋ ਹੀ ਕਿ ਸਰ ਜਿਹਨੇ ਵੀ ਇਹਦੇ ਨਾਲ ਆਹ ਕੰਮ ਕੀਤਾ ਉਹਨੂੰ ਸਜ਼ਾ ਮਿਲੇ।
ਇਹ ਕਿੰਨੇ ਸਾਲ ਦੀ ਉਮਰ ਕਿੰਨੀ ਸੀ?
ਇਹਦੀ ਸਰ ਹੈਗੀ ਕੋਈ ਅਠਾਰਾਂ ਉੱਨੀ ਸਾਲ ਤੱਕ।
ਤੇ ਕਿੰਨੇ ਬੱਚੇ ਸੀ?
ਇੱਕੋ ਬੱਚਾ ਸੀ ਸਰ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਪੰਜ ਸਾਲ ਹੋ ਗਏ ਸਰ।
ਅ, ਪੰਜ ਸਾਲ ਹੋ ਗਏ, ਠੀਕ ਹੈ। ਕੋਈ ਪੰਜ ਸਾਲਾਂ ਦੇ ਵਿੱਚ ਅ, ਕਿਸੇ ਨਾਲ ਕੋਈ ਲੜਾਈ ਝਗੜਾ ਅ, ਸਹੁਰਿਆਂ ਦੇ ਨਾਲ ਜਾਂ?
ਨਹੀਂ ਸਰ। ਨਹੀਂ ਸਰ, ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਸਰ।
ਹੂੰ, ਠੀਕ। ਸਰ, ਇਹ ਕੀ ਮਾਮਲਾ ਵਾ ਪੂਰਾ ਜਿਹੜਾ ਕੱਲ ਢਿਲਵਾਂ ਟੋਲ ਪਲਾਜ਼ਾ ਤੇ ਇੱਕ ਲਾਸ਼ ਬਰਾਮਦ ਹੋਈ ਸੀ?
ਇਹ ਢਿਲਵਾਂ ਟੋਲ ਪਲਾਜ਼ਾ ਤੋਂ ਥੋੜ੍ਹਾ ਅੱਗੇ ਮੰਡ, ਜਿਹੜਾ ਮੰਡ ਪੈਂਦਾ ਨਾ, ਉੱਥੇ ਬਿਆਸ ਦਰਿਆ ਦੇ ਕੰਢੇ ਮੰਡ 'ਚ ਮਿਲੀ ਸੀਗੀ ਲਾਸ਼, ਡੈੱਡ ਬੋਡੀ।
ਹੂੰ ਹੂੰ
ਕੁੜੀ ਕੋਈ ਵੀਹ ਬਾਈ ਸਾਲ ਦੀ ਹੈ।
ਹੂੰ।
ਇਹਦੇ ਸਿਰ ਵਿੱਚ ਕੋਈ ਥੋੜ੍ਹਾ ਟਾਈਪ ਸੱਟ ਮਾਰੀ ਹੋਈ ਜਾਪਦੀ ਹੈ।
ਹੂੰ।
ਹਾਂਜੀ।
ਇਹ ਕੀ ਨਾਮ ਕੀ ਸੀ ਕੁੜੀ ਦਾ?
ਕੁੜੀ ਦਾ ਨਾਂ ਜੋਤੀ ਆ, ਪਿੰਡ ਇਹਦਾ ਸੀਗਾ, ਘਰ ਵਾਲੇ ਨਾਂ ਜਸਵੀਰ ਸਿੰਘ ਆ ਅਤੇ ਪਿੰਡ ਇਹਦਾ ਰਸੂਲਪੁਰ, ਥਾਣਾ ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ।
ਹੂੰ। ਇਹ ਇਹ ਇੱਕ ਨਹੀਂ, ਇਹ ਕੋਟਕਲਾਂ ਦਾ ਵੀ ਕੋਈ ਹੈ, ਕੋਟਕਲਾਂ ਰਹਿੰਦੀ ਸੀ?
ਇਹਦੇ ਪੇਕੇ ਜਿਹੜੇ ਕੋਟ ਖਾਲਸਾ।
ਕੋਟ ਖਾਲਸਾ। ਇਹ ਹੁਣ ਪੇਕੇ ਰਹਿ ਰਹੀ ਸੀਗੀ?
ਇਹ ਪੇਕੇ ਰਹਿੰਦੀ ਜ਼ਿਆਦਾਤਰ।
ਅ, ਠੀਕ ਹੈ। ਤੇ ਇਹ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਤੇ ਇਹ ਕੀ ਇਹ ਪੂਰਾ ਮਾਮਲਾ ਕੀ ਹੈ?
ਇਹਦਾ ਡੈੱਡ ਬੋਡੀ ਕੋਲ ਅਸੀਂ ਗਏ ਤੇ ਇਹਦੇ ਇਹਦੀ ਜਿਹੜੀ ਆਪਣੇ ਜੇਬ ਦੇ ਵਿੱਚ ਇੱਕ ਪਰਚੀ ਮਿਲੀ, ਉਹ 'ਤੇ ਫੋਨ ਨੰਬਰ ਲਿਖੇ ਸੀਗੇ।
ਹੂੰ।
ਉਹ ਫੋਨ ਨੰਬਰ 'ਤੇ ਇੱਕ ਵਾਰ ਫੋਨ ਕੀਤਾ, ਫਿਰ ਉਹਦੀ ਭੈਣ ਨਾਲ ਗੱਲਬਾਤ ਹੋਈ, ਉਹਨੂੰ ਦੱਸਿਆ ਤਾਂ ਉਹਨਾਂ ਨਾਲ ਗੱਲਬਾਤ ਹੋਈ ਅਤੇ ਇਹਦੀ ਜਸ ਇਹਦੀ ਬਾਂਹ 'ਤੇ ਅੰਗਰੇਜ਼ੀ ਵਿੱਚ ਜਸਵੀਰ ਖੁਦਾ ਖੁਦਿਆ ਸੁਰਮੇ ਨਾਲ, ਉਹ ਤੋਂ ਫਿਰ ਇਹਦੀ ਪਹਿਚਾਣ ਹੋਈ।
ਹੂੰ। ਹੂੰ। ਹੂੰ।
ਉਹਦੀ ਭੈਣ ਨੂੰ ਦੱਸ ਦੱਸਿਆ ਅਤੇ ਉਹਨੇ ਫਿਰ ਦੱਸਿਆ ਵੀ ਮੇਰੀ ਭੈਣ ਦੀ ਲਾਸ਼ ਆ ਗਈ। ਫਿਰ ਉਹਨੂੰ ਮੌਕੇ 'ਤੇ ਬੁਲਾਇਆ ਤੇ ਉਹਨੇ ਆ ਕੇ ਪਛਾਣ ਪਹਿਚਾਣ ਕੀਤੀ ਅਤੇ ਕੱਲ੍ਹ ਤਿੰਨ ਸੌ ਦੋ ਦਾ ਪਰ ਤਿੰਨ ਸੌ ਦੋ ਦੋ ਸੌ ਇੱਕ ਮਿਤੀ ਤੇਰ੍ਹਾਂ ਪੰਜ ਦੋ ਹਜ਼ਾਰ ਚੌਵੀ ਦਾ ਥਾਣੇ ਢਿੱਲਵਾਂ ਵਿੱਚ ਪਰਚਾ ਦਿੱਤਾ।
ਇਹ ਕੁਛ ਪਤਾ ਲੱਗ ਸਕਿਆ ਇਹ ਕਿਹੜੇ ਹਥਿਆਰੇ ਹਥਿਆਰ ਜਿਹੜੇ ਨੇ?
ਨਹੀਂ, ਅਜੇ ਕੁਛ ਨਹੀਂ ਪਤਾ ਲੱਗਾ ਇਹਦੇ ਬਾਰੇ, ਤਫਤੀਸ਼ ਜਾਰੀ ਹੈ ਜੀ।
ਹੂੰ ਇਹ ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਤਫਤੀਸ਼ ਜਾਰੀ ਹੈ। ਅਹ ਠੀਕ ਹੈ। ਤੇ ਇਹ ਇਹ ਅਹ ਕਿੰਨੇ ਕੁ ਵਜੇ ਦੀ ਘਟਨਾ ਸੀਗਾ?
ਇਹ ਕੱਲ੍ਹ ਸਾਨੂੰ ਕੋਈ ਸ਼ਾਮੀ ਜਿਹਾ ਪਤਾ ਲੱਗਾ ਪਰ
ਠੀਕ ਹੈ। ਤੇ ਇਹ ਇਹ ਜਿਹੜੀ ਕੁੜੀ ਜੋਤੀ ਆ ਨਾਮ, ਇਹ ਕੋਈ ਨਸ਼ੇ ਨੁਸ਼ੇ ਦੀ ਆਦੀ ਤਾਂ ਨਹੀਂ ਸੀ?
ਇਹ ਨਸ਼ੇ ਵਗੈਰਾ ਦੀ ਆਦੀ ਸੀ, ਨਸ਼ਾ ਵਗੈਰਾ ਕਰਦੀ ਸੀ ਜੀ।
ਨਹੀਂ। ਅੱਛਾ, ਨਸ਼ੇ ਵਗੈਰਾ ਕਰਦੀ।
ਤੇ ਇਹਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀ, ਉਹਦੇ ਤੌਰ ਤੇ ਵਿੱਚ ਤਫਤੀਸ਼ ਜਾਰੀ ਹੈ।
ਹੂੰ। ਠੀਕ।
ਮੇਜਰ ਸਿੰਘ।
ਠੀਕ ਹੈ। ਕਿੱਥੇ ਦੇ ਰਹਿਣ ਵਾਲੇ ਹੋ?
ਅੰਮ੍ਰਿਤਸਰ ਦੇ।
ਅੰਮ੍ਰਿਤਸਰ, ਠੀਕ ਹੈ। ਅੱਜ ਜਿਹੜਾ ਅਹ, ਜੇ ਆਪਾਂ ਗੱਲ ਕਰੀਏ ਢਿਲਵਾਂ ਦੇ ਟੋਲ ਪਲਾਜ਼ਾ ਦੇ ਕੋਲੋਂ ਕੁੜੀ ਦੀ ਇੱਕ ਲਾਸ਼ ਮਿਲੀ ਹੈ, ਕੀ ਇਹ ਕੌਣ ਸੀ ਹੈ ਤੁਹਾਡੇ ਤੇ ਕੀ ਮਾਮਲਾ ਹੈ?
ਕੁੜੀ ਆ ਮੇਰੀ।
ਕੁੜੀ ਹੈ, ਕਿੰਨੇ ਸਾਲਾਂ ਦੀ?
ਇਹ ਹੈਗੀ ਆ ਸੋਲਾਂ ਸਾਲਾਂ, ਅਠਾਰਾਂ ਸਾਲਾਂ ਦੀ ਹੈਗੀ।
ਠੀਕ ਹੈ। ਠੀਕ। ਕੀ ਨਾਂ ਕੀ ਸੀ?
ਜੋਤੀ।
ਜੋਤੀ। ਤੇ ਕੀ ਇਹ ਗੱਲ ਕੀ ਹੋਈ ਹੈ, ਅੰਮ੍ਰਿਤਸਰ ਤੋਂ ਕਿਸ ਤਰ੍ਹਾਂ ਉੱਥੇ ਅਹ, ਢਿਲਵਾਂ ਟੋਲ ਪਲਾਜ਼ਾ ਤੇ ਪਹੁੰਚੀ?
ਇਹ ਨਹੀਂ ਸਰ ਪਤਾ ਕਿੱਦਾਂ ਪਹੁੰਚੀ।
ਹਾਂ, ਵਿਆਹੀ ਸੀਗੀ?
ਨਹੀਂ ਪਤਾ। ਹਾਂਜੀ।
ਅੱਛਾ, ਇਹ ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਵਿਆਹ ਨੂੰ ਤਾਂ ਹੋ ਗਏ ਆ ਪੰਜ ਸੱਤ ਸਾਲ ਹੋ ਗਏ, ਪੰਜ ਛੇ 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 ਸਾਲ ਹੋ ਗਏ।
ਪੰਜ ਸਾਲ। ਬੱਚਾ ਵੀ ਹੈ ਕੋਈ?
ਹਾਂਜੀ।
ਕਿੰਨੇ ਬੱਚੇ?
ਇੱਕੋ ਹੀ ਬੱਚਾ।
ਤੇ ਇਹ ਕੀ ਅਹ, ਕੋਈ ਨਸ਼ੇ ਨੁਸ਼ੇ ਦੀ ਆਦੀ ਆਦੀ ਸੀ, ਨਸ਼ਾ ਕਰਦੀ ਸੀ, ਕੀ ਸੀ?
ਨਹੀਂ, ਨਸ਼ਾ ਨਹੀਂ ਸਾਡੇ ਕਦੀ ਕੀਤਾ।
ਹਮ। ਤੇ ਸਹੁਰੇ ਕਿੱਥੇ ਦੇ ਸੀ?
ਸਹੁਰੇ ਤੇ ਰਸੂਲਪੁਰ ਡੱਡੂਆਂ ਲਾਗੇ।
ਅਹ, ਰਸੂਲਪੁਰ। ਠੀਕ। ਤੇ ਕੀ ਇਹ ਤੁਹਾਨੂੰ ਕੀ ਲੱਗਦਾ ਇਹ ਮਰਡਰ ਕੀਤਾ, ਮਾਰੀ ਗਈ ਹੈ?
ਹਾਂਜੀ।
ਇਹ ਤੇ ਕਿੰਨਾ ਲੋਕਾਂ ਦੇ ਸ਼ੱਕ ਆ?
ਸ਼ੱਕ ਅਜੇ ਕਿਸੇ 'ਤੇ ਨਹੀਂ ਹੈਗਾ ਜੀ, ਪਤਾ ਕੋਈ ਨਹੀਂ ਜੀ।
ਹਾਂ। ਤੇ ਕਿੰਨੇ ਦਿਨ ਹੋ ਗਏ ਇਹ ਘਰੋਂ ਨਿਕਲੀ ਹੋਈ?
ਹੋ ਗਏ ਦੋ ਕੁ ਦਿਨ ਹੋ ਗਏ, ਦੋ ਤਿੰਨ।
ਇਹ ਦੋ ਦਿਨ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਇੱਥੋਂ ਪੁਲਿਸ ਵਾਲਿਆਂ ਨੇ ਫੋਨ ਕੀਤਾ
ਹਾਂ। ਤੇ ਕੀ ਕਿਹਾ ਪੁਲਿਸ ਵਾਲਿਆਂ ਨੇ?
ਕਿ ਇਸ ਤਰ੍ਹਾਂ ਜੋਤੀ ਨਾਂ ਦੀ ਕੁੜੀ ਦਾ ਮਰਡਰ ਹੋ ਗਿਆ ਅਤੇ ਆਣ ਕੇ ਸ਼ਨਾਖਤ ਕਰ ਲਓ।
ਅੱਛਾ, ਮਰਡਰ ਹੋ ਗਿਆ।
ਹਾਂ।
ਠੀਕ ਆ। ਤੁਹਾਨੂੰ ਕਿ ਅਹ, ਸ਼ੱਕ ਕਿਸੇ ਦੇ?
ਨਹੀਂ, ਅਜੇ ਤਾਂ ਕਿਸੇ 'ਤੇ ਸ਼ੱਕ ਨਹੀਂ ਹੈਗਾ।
ਹੂੰ। ਤੇ ਕੋਈ ਅਹ, ਅਹ, ਕੋਈ ਲਵ ਮੈਰਿਜ ਸੀਗੀ, ਕੀ ਸੀ?
ਨਹੀਂ, ਆਪ ਕੀਤਾ ਵਿਆਹ ਤੇ।
ਠੀਕ ਹੈ। ਤੇ ਕਿਸੇ ਹੋਰ ਨਾਲ ਤਾਂ ਨਹੀਂ ਕੋਈ ਚੱਲ ਰਿਹਾ ਸੀਗਾ?
ਨਹੀਂ ਜੀ।
ਤੇ ਹੁਣ ਕੀ ਅਹ, ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਵੀ ਦੋਸ਼ੀਆਂ ਨੂੰ ਸਜ਼ਾ ਮਿਲੇ, ਹੋਰ ਕੀ ਹੈ।
ਹੂੰ। ਕੀ ਨਾਂ ਆਪਣਾ?
ਜਸਬੀਰ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਰਸੂਲਪੁਰ ਕਲਾਂ।
ਅ, ਅ, ਠੀਕ ਆ। ਤੇ ਜਿਹੜੀ ਆ ਜੋਤੀ ਤੁਹਾਡੀ ਕੀ ਲੱਗਦੀ ਸੀ?
ਮੇਰੀ ਵਾਈਫ ਸੀ।
ਤੇ ਇਹ ਇਹ ਕੀ ਮਾਮਲਾ ਕੀ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਉਹ ਉਹਨੂੰ ਅ, ਜਿਹੜਾ ਵਾ ਮਰਡਰ ਕਰਤਾ?
ਮਤਲਬ ਲਾਸ਼ ਦੇ ਕੋਲੋਂ ਪਰਸ ਮਿਲਿਆ ਸੀ ਨਾ, ਤੇ ਪਰਸ ਦੇ ਵਿੱਚ ਉਹ ਜਿਹੜਾ ਮੇਰਾ ਸਾਂਢੂ ਆ, ਉਹਦੇ ਡੈਡੀ ਦਾ ਨੰਬਰ ਨਿਕਲਿਆ।
ਹਾਂ।
ਉਹਨਾਂ ਨੂੰ ਫੋਨ ਕੀਤਾ ਪੁਲਿਸ ਵਾਲਿਆਂ ਨੇ, ਉਹਨਾਂ ਨੇ ਗਾੜੀ ਮੁੜ ਕੇ ਮੈਨੂੰ ਕੀਤਾ।
ਠੀਕ ਹੈ।
ਹਾਂਜੀ, ਵੀ ਸ਼ਨਾਖਤ ਕਰੋ ਆਣ ਕੇ।
ਤੇ ਇਹ ਅ, ਇਹ ਤੁਹਾਡੇ ਕੋਲ ਰਹਿ ਰਹੀ ਸੀਗੀ?
ਨਹੀਂ ਨਹੀਂ, ਇੱਥੇ ਰਹਿੰਦੀ ਆਪਣੇ ਪਿੰਡ ਹੀ।
ਇਹ ਪੇਕੇ?
ਹਾਂਜੀ।
ਇਹ ਕਿੰਨੀ ਦੇਰ ਹੋ ਗਈ ਸੀ ਪੇਕੇ ਰਹਿੰਦਿਆਂ ਨੂੰ?
ਕਾਫੀ ਟਾਈਮ ਹੋ ਗਿਆ, ਸਾਲ ਡੇਢ ਸਾਲ ਹੋ ਗਿਆ।
ਤੇ ਤੁਹਾਡੇ ਨਾਲ ਕੋਈ ਅ, ਚੱਲ ਰਿਹਾ ਸੀਗਾ ਡਿਫਿਊਜ਼ ਵਗੈਰਾ ਚੱਲ ਰਿਹਾ ਸੀਗਾ ਕਿ ਤੁਹਾਡੇ ਨਾਲ ਬੋਲਚਾਲ ਇੰਨੀ ਸੀ?
ਨਹੀਂ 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 ਆਉਂਦੀ ਹੁੰਦੀ ਮੇਰੇ ਕੋਲ, ਪਰ ਰਹਿੰਦੀ ਨਹੀਂ, ਚੱਲ ਜਾਂਦੀ ਉਸ ਦਿਨ।
ਇਹ- ਇਹ ਕੀ ਕਾਰਨ ਕੀ ਹੈ, ਤੁਹਾਡੇ ਕੋਲ ਕਿਉਂ ਨਹੀਂ ਰਹਿ ਰਹੀ ਸੀ?
ਪਤਾ ਨਹੀਂ, ਅਗਲੇ ਦੀ ਮਰਜ਼ੀ ਆ।
ਹਾਂ।
ਹੂੰ।
ਇਹ ਕੀ ਮਾਮਲਾ ਕੋਈ ਅਹ, ਪ੍ਰੇਮ ਸੰਬੰਧ ਦਾ ਵਾ?
ਨਹੀਂ ਨਹੀਂ, ਵਿਆਹ ਹੋਇਆ ਸੀ।
ਅਹ, ਠੀਕ ਹੈ, ਨਹੀਂ ਕਿਸੇ ਹੋਰ ਨਾਲ ਚੱਕਰ ਚੱਲ ਰਿਹਾ ਸੀ?
ਨਹੀਂ ਪਤਾ ਨਹੀਂ ਭਾਜੀ।
ਹਾਂ, ਠੀਕ ਹੈ। ਤੇ ਇਹ ਇਹ ਕੁਝ ਅਹ, ਨਸ਼ੇ ਨੁਸ਼ੇ ਵੀ ਕਰਦੀ, ਨਸ਼ੇ ਦੀ ਆਦੀ ਸੀਗੀ?
ਮੈਨੂੰ ਨਹੀਂ ਭਾਜੀ ਪਤਾ ਇਸ ਬਾਰੇ, ਕਿਉਂਕਿ ਮੇਰੇ ਕੋਲ ਜੋ ਰਹਿੰਦੀ ਨਹੀਂ, ਮੇਰੇ ਕੋਲ ਕਦੀ ਕਦਾਈ ਆਉਣਾ ਕਿਤੇ ਮਹੀਨੇ ਜਿੱਦਾਂ ਵੀ ਮਹੀਨੇ ਉਦਣ ਹੀ ਇਹਨੇ ਚੱਲ ਜਾਣਾ।
ਹਾਂ, ਅ, ਉੱਥੇ ਕੋ ਰਹਿ ਰਹੀ ਸੀਗੀ?
ਇਹ ਨਹੀਂ ਪਤਾ ਆਪਾਂ ਨੂੰ।
ਹਾਂ, ਤੇ ਕਿੰਨੇ ਬੱਚੇ ਆਪਣੇ?
ਇੱਕ।
ਕਿੰਨੇ ਸਾਲ ਦਾ?
ਤਿੰਨ ਸਾਲ।
ਤਿੰਨ ਸਾਲ ਦਾ। ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਚਲੋ ਉਹੋ ਹੀ ਆ ਵੀ ਉਹਨੂੰ ਇਨਸਾਫ ਮਿਲ ਜੇ।
ਹੂੰ। ਤੇ ਪਤਾ ਲੱਗਾ ਕੁਛ ਕਿ ਕਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਮਾਰਿਆ?
ਨਹੀਂ ਭਾਜੀ।
ਹਾਂ, ਕਿਸੇ ਨਾਲ ਤੁਹਾਡੀ ਕੋਈ ਦੁਸ਼ਮਣੀ?
ਕਿਸ ਨਹੀਂ, ਸਾਡੀ ਨਹੀਂ।
ਹਾਂ।